ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਵਿਜੇ ਸਿੰਗਲਾ ਦਾ ਇੱਕ ਮਾਨਸਾ ਦੇ ਵਿੱਚ ਸਰਕਾਰੀ ਸਕੂਲ ਦੇ ਅੰਦਰ ਪ੍ਰੋਗਰਾਮ ਉਲੀਕਿਆ ਗਿਆ ਸੀ। ਉਸ ਪ੍ਰੋਗਰਾਮ ਦੇ ਵਿੱਚ ਡਾਕਟਰ ਵਿਜੇ ਸਿੰਗਲਾ ਤਾਂ ਪਹੁੰਚੇ, ਸਿੱਖਿਆ ਕ੍ਰਾਂਤੀ ਦੇ ਲਈ ਭਾਸ਼ਣ ਦੇ ਰਹੇ ਸੀ, ਪਰ ਉਸੇ ਦੌਰਾਨ ਅਧਿਆਪਕ ਪਹੁੰਚ ਜਾਂਦੇ ਨੇ ਜਿਨ੍ਹਾਂ ਨੂੰ ਲਾਰੇ ਲੱਪੇ ਲਾਏ ਸੀ। ਤਾਂ ਬੀਤੇ ਕੱਲ ਵੀ ਕਹਿੰਦੇ ਅਸੀਂ MLA ਸਾਹਿਬ ਨੂੰ ਮਿਲੇ, ਪਰ ਕਹਿੰਦੇ ਸਾਡੀ ਕੋਈ ਗੱਲ ਨਹੀਂ ਸੁਣੀ। ਤਾਂ ਫਿਰ ਪ੍ਰੋਗਰਾਮ ਦੇ ਵਿੱਚ ਪਹੁੰਚ ਜਾਂਦੇ ਨੇ, ਜਦੋਂ ਭਾਸ਼ਣ ਦਿੰਦੇ ਨੇ MLA ਸਾਹਿਬ ਤਾਂ ਉਧਰੋਂ ਇੱਕ ਨੌਜਵਾਨ ਅਧਿਆਪਕ ਖੜਾ ਹੋ ਕੇ ਸਵਾਲ ਕਰਨੇ ਸ਼ੁਰੂ ਕਰ ਦਿੰਦਾ। ਬਸ ਫੇਰ ਕੀ ਸੀ, ਇੰਨੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਉਸ ਨੌਜਵਾਨ ਨੂੰ ਇਸ ਤਰੀਕੇ ਦੇ ਨਾਲ ਖਿੱਚ ਧੂਹ ਕਰਕੇ ਲੈ ਕੇ ਜਾਂਦੇ ਨੇ ਜਿਸ ਤਰੀਕੇ ਦੇ ਨਾਲ ਕੋਈ ਵੱਡਾ ਗੈਂਗਸਟਰ ਫੜਿਆ ਹੋਵੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਖਿੱਚ ਧੂਹ ਕਿਸ ਤਰੀਕੇ ਨਾਲ ਨੌਜਵਾਨ ਦਾ ਮੂੰਹ ਤੱਕ ਬੰਦ ਕੀਤਾ ਜਾ ਰਿਹਾ। ਤਾਂ ਇਹ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਇਹ ਆਵਾਜ਼ ਦਬਣ ਵਾਲੀ ਨਹੀਂ, ਨੌਜਵਾਨ ਕਹਿ ਰਿਹਾ। ਤਾਂ ਆਖਰ ਕੀ ਪੂਰਾ ਮਾਜਰਾ ਸੀ ਨੌਜਵਾਨ ਦੀ?
ਮੈਂ ਅਜੀਤ ਮਾਨਸਾ, 994 ਜਥੇਬੰਦੀ ਮਾਨਸਾ ਦਾ ਪ੍ਰਧਾਨ ਬੋਲਦਾ। ਜਦੋਂ ਆਪਣੇ ਮਾਨਸਾ ਦੇ ਵਿਜੇ ਸਿੰਗਲਾ ਸਾਹਿਬ ਨੂੰ ਅਸੀਂ ਕੱਲ੍ਹ ਮਿਲਿਆ ਸੀਗਾ ਤਾਂ ਉਹਨਾਂ ਨੇ ਇਹ ਗੱਲ ਕਹੀ ਸੀ, ਕੋਈ ਗੱਲ ਨਹੀਂ ਬੇਟਾ, ਤੁਹਾਡੀ ਅਸੀਂ ਗੱਲ ਪਹੁੰਚਾਵਾਂਗੇ। ਉਹ ਇੰਨੇ ਕੁ ਬਿਜੀ ਸੀ ਕੱਲ੍ਹ ਆਪਦੇ ਦਫ਼ਤਰ ਦੇ ਵਿੱਚ, ਸਾਡੀ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ। ਅਸੀਂ ਜਦੋਂ ਅੱਜ ਸਰਕਾਰੀ ਸੈਕੰਡਰੀ ਸਕੂਲ ਦਲੇਰ ਸਿੰਘ ਵਾਲਾ ਦੇ ਵਿੱਚ ਇਹ ਪਤਾ ਲੱਗਿਆ ਵੀ ਉਹ ਅੱਜ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਦਲੇਰ ਸਿੰਘ ਵਾਲੇ ਸਕੂਲ ਦੇ ਵਿੱਚ ਆ ਰਹੇ ਨੇ, ਸਾਨੂੰ ਸਵੇਰੇ 7:30 ਤੋਂ 8 ਵਜੇ ਦੇ ਕਰੀਬ ਪਤਾ ਲੱਗਿਆ ਤੇ ਤਾਂ ਕਰਕੇ ਅਸੀਂ ਜਿੰਨੇ ਵੀ ਸਾਥੀ ਹੋਏ ਉੱਥੇ ਪਹੁੰਚੇ। ਤੇ ਉੱਥੇ ਜਾ ਕੇ ਜਦੋਂ ਉਹ ਆਪਣੇ ਝੂਠ ਦੀਆਂ ਪੰਡਾਂ ਸੁਣਾਉਣ ਲੱਗੇ, ਜਦੋਂ ਉਹਨਾਂ ਇਹ ਗੱਲ ਕਹਿਣ ਲੱਗੇ ਵੀ ਅਸੀਂ 20,000 ਟੀਚਰ ਜਿਹੜੇ ਉਹ ਭਰਤੀ ਕਰ ਲਏ, ਅਸੀਂ ਉਹਨਾਂ ਨੂੰ ਇਹ ਗੱਲ ਪੁੱਛਣਾ ਚਾਹੁੰਦੇ ਸੀਗੇ ਵੀ ਤੁਸੀਂ ਜਿਹੜੇ 20,000 ਟੀਚਰ ਨੇ ਉਹ ਕਿਹੜੇ ਭਰਤੀ ਕਰੇ ਨੇ? ਤਾਂ ਉੱਥੋਂ ਦੇ ਜਿਹੜੇ ਪੁਲਿਸ ਪ੍ਰਸ਼ਾਸਨ ਨੇ ਮੇਰੇ ਨਾਲ ਖਿੱਚ ਧੂਹ ਕਰੀ, ਮੇਰਾ ਮੂੰਹ ਬੰਦ ਕੀਤਾ। ਤਾਂ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ, ਜਦੋਂ ਸਾਨੂੰ ਖਿੱਚ ਧੂਹ ਕਰ ਲਿਆ ਤਾਂ ਜਦੋਂ ਗੱਡੀ ਦੇ ਵਿੱਚ ਬਾਹਰੇ ਬਿਠਾ ਲਿਆ, ਗੱਡੀ ਦੇ ਵਿੱਚ ਬਿਠਾ ਕੇ ਸਾਨੂੰ ਕਤੀੜ ਤੱਕ ਸ਼ਬਦ ਵਰਤਿਆ ਗਿਆ, ਕਹਿੰਦਾ ਤੁਸੀਂ ਦੋ ਸ਼ਬਦ ਪੜ੍ਹ ਕੇ ਤੁਸੀਂ ਐਂ ਕਰਦੇ ਹੋ। ਉੱਥੋਂ ਦਾ ਜਿਹੜਾ SHO ਸੀਗਾ, DSP ਸਾਹਿਬ ਸੀ, ਉਹ ਵੀ ਸਾਡੇ ਨਾਲ ਇਹੋ ਜਿਹਾ ਬਦਸਲੂਕ ਕੀਤਾ ਕਿ ਅਸੀਂ ਉਹ ਦੱਸ ਵੀ ਨਹੀਂ ਸਕਦੇ ਵੀ ਸਾਡੇ ਟੀਚਰਾਂ ਨਾਲ ਇਹੋ ਜਿਹਾ ਸਲੂਕ ਕੀਤਾ ਜਾਂਦਾ। ਤੇ ਇਹ ਤੋਂ ਬਾਅਦ ਵਿੱਚ ਗੱਡੀ ਦੇ ਵਿੱਚ ਬਿਠਾ ਕੇ ਮੇਰੇ ASI ਸਾਹਿਬ ਨੇ ਮੂੰਹ ਤੇ ਚਾਪੜੇ ਤੱਕ ਮਾਰੇ ਗਏ। ਇਹ ਤੋਂ ਬਾਅਦ ਚ ਮੈਨੂੰ ਨਰਿੰਦਰਪੁਰਾ ਥਾਣੇ ਦੇ ਵਿੱਚ ਲਿਜਾਇਆ ਗਿਆ ਤੇ ਉੱਥੇ DTF ਜਥੇਬੰਦੀ ਨੇ ਸਾਨੂੰ ਛੁਡਾਇਆ। ਅਸੀਂ ਜਿਹੜੇ ਨਾਲ ਤੁਸੀਂ ਵੀਡੀਓ ਦੇਖ ਸਕਦੇ ਹੋ, ਅਸੀਂ ਲੋਕਾਂ ਤੱਕ ਇਹ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ ਵੀ ਜਿਹੜੇ ਇਹ ਝੂਠ ਦੀਆਂ ਪੰਡਾਂ, ਜਿਹੜੇ ਕਹਿੰਦੇ ਨੇ ਅਸੀਂ ਸਰਕਾਰੀ ਸਕੂਲਾਂ ਵਾਸਤੇ ਆਹ ਕਰ ਰਹੇ ਹਾਂ, ਆਹ ਕਰ ਰਹੇ ਹਾਂ, ਤੁਸੀਂ ਇਹ ਦੇਖ ਸਕਦੇ ਹੋ, ਨਾਲ ਵੀਡੀਓ ਚੱਲ ਰਹੀ ਹੈ ਵੀ ਇਹ ਟੀਚਰਾਂ ਨਾਲ ਇਹ ਸਲੂਕ ਕਰ ਰਹੇ ਨੇ। ਜੇ ਸਕੂਲ ਦੇ ਵਿੱਚ ਟੀਚਰ ਨਾ ਹੋਣਗੇ ਤਾਂ ਜਵਾਕ ਕਿੱਥੋਂ ਹੋਣਗੇ? ਜੇ ਜਵਾਕ ਨਾ ਹੋਣਗੇ ਫਿਰ ਟੀਚਰਾਂ ਦਾ ਵੀ ਕੀ ਫਾਇਦਾ? ਇਹ ਸਿੱਖਿਆ ਕ੍ਰਾਂਤੀ ਇੱਕ ਨਾਂ ਦੀ ਆ, ਸੋਸ਼ਲ ਮੀਡੀਆ ਦੀ ਆ। ਅਸੀਂ ਤੁਹਾਨੂੰ ਆਮ ਆਦਮੀ ਪਾਰਟੀ ਨੂੰ ਇਹ ਗੱਲ ਦੱਸਣਾ ਚਾਹੁੰਦੇ ਆ, ਜਿਹੜੇ ਤੁਸੀਂ ਝੂਠ ਦੇ ਕੱਪੜੇ ਪਾਏ ਹੋਏ ਨੇ, ਅਸੀਂ ਉਹ ਤੁਹਾਡੇ ਕੱਪੜੇ ਲੋਕਾਂ ਸਾਹਮਣੇ ਪਾੜਾਂਗੇ ਜੇ ਤੁਸੀਂ ਸਾਡੀਆਂ ਮੰਗਾਂ ਨਾ ਮੰਨੀਆਂ। ਧੰਨਵਾਦ ਜੀ।
ਜਾਣਕਾਰੀ ਸਾਂਝੀ ਕੀਤੀ ਗਈ ਆ। ਵਿਦਿਆਰਥੀਆਂ ਦਾ ਭਵਿੱਖ ਚਾਨਣ, ਭਵਿੱਖ ਦੇ ਵਿੱਚ ਚਾਨਣ ਕਰਨ ਵਾਲੇ ਅਧਿਆਪਕ, ਤਾਂ ਜਦੋਂ ਉਹਨਾਂ ਦਾ ਹੀ ਭਵਿੱਖ ਹਨੇਰੇ ਦੇ ਵਿੱਚ ਹੋ ਜਾਵੇ, ਫਿਰ ਜ਼ਰੂਰ ਕਿਤੇ ਨਾ ਕਿਤੇ ਆਪ ਸਰਕਾਰ ਦੇ ਉੱਤੇ ਹੁਣ ਵੱਡੇ ਸਵਾਲ ਖੜੇ ਹੋਣੇ ਲਾਜ਼ਮੀ ਨੇ। ਹਾਲਾਂਕਿ ਦੂਜੀਆਂ ਸਰਕਾਰਾਂ ਦੇ ਸਮੇਂ ਵੀ ਅਧਿਆਪਕ ਸੜਕਾਂ ਦੇ ਉੱਤੇ ਸੀ, ਬੇਰੁਜ਼ਗਾਰ, ਟੈਟ ਪਾਸ, ETT, BEd ਵਾਲੇ ਅਧਿਆਪਕ ਸਾਰੇ ਜਿਹੜੇ ਧਰਨੇ ਲਾਉਂਦੇ ਸੀ। ਕਾਂਗਰਸ ਦੇ ਸਮੇਂ ਦੇ ਵਿੱਚ ਪਟਿਆਲਾ ਧਰਨਿਆਂ ਦਾ ਗੜ੍ਹ ਬਣ ਚੁੱਕਿਆ ਸੀ, ਤਾਂ ਅਧਿਆਪਕਾਂ ਦੇ ਉੱਤੇ ਡਾਂਗਾਂ ਵਰ੍ਹਾਈਆਂ ਜਾਂਦੀਆਂ ਸੀ। ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਸੀ ਪੰਜਾਬ ਦੇ ਕਾਂਗਰਸ ਦੀ ਸਰਕਾਰ ਦੇ ਸਮੇਂ, ਤਾਂ ਉਦੋਂ ਕਹਿੰਦੇ ਸੀ ਕਿ ਅਸੀਂ ਨਸ਼ੇ ਦਾ ਲੱਕ ਤੋੜਨਾ, ਤਾਂ ਨਸ਼ੇ ਦਾ ਲੱਕ ਨਹੀਂ ਸੀ ਟੁੱਟਿਆ, ਪਰ ਅਧਿਆਪਕਾਂ ਦੇ ਲੱਕ ਜ਼ਰੂਰ ਤੋੜੇ ਸੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਖਾਕੀ ਵਾਲਿਆਂ ਨੇ। ਤਾਂ ਹੁਣ ਵੀ ਅਜਿਹੀਆਂ ਹੀ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਨੇ। ਕੀ ਬਦਲਿਆ? ਸਿੱਧੂ ਮੂਸੇਵਾਲੇ ਦਾ ਇੱਕ ਗਾਣਾ ਆਇਆ ਸੀ, ਕਹਿੰਦੇ ਉਹੀ ਸਰਕਾਰਾਂ, ਬਸ ਲੋਗੋ ਹੋਇਆ ਚੇਂਜ। ਤਾਂ ਕੀ ਹੁਣ ਲੋਕ ਇਹ ਸੋਚਣ ਨੂੰ ਮਜਬੂਰ ਹੋਣਗੇ ਕਿ ਵਾਕਈ ਸਰਕਾਰਾਂ ਉਹੀ ਨੇ, ਵਤੀਰੇ ਉਹੀ ਨੇ? ਤਾਂ ਅਧਿਆਪਕਾਂ ਨੇ ਜਿਹੜਾ ਪ੍ਰਦਰਸ਼ਨ ਕੀਤਾ ਸੀ, ਅਧਿਆਪਕਾਂ ਨੇ ਜਿਹੜੇ ਸਵਾਲ ਕੀਤੇ ਸੀ, ਤਾਂ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਮੂੰਹ ਤੱਕ ਬੰਦ ਕੀਤਾ ਨੌਜਵਾਨ ਦਾ। ਤਾਂ ਫਿਰ ਸਵਾਲ ਜ਼ਰੂਰ ਖੜੇ ਹੋਣੇ ਲਾਜ਼ਮੀ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਇੱਕ ਪਾਸੇ ਤਾਂ ਮਾਸਟਰ ਦੇ ਮੁੰਡੇ ਨੇ, ਸਭ ਨੂੰ ਪਤਾ, ਖੁਦ ਭਾਸ਼ਣ ਦੇ ਵਿੱਚ, ਹਰੇਕ ਸਪੀਚ ਦੇ ਵਿੱਚ ਕਹਿੰਦੇ ਨੇ ਕਿ ਮੈਂ ਮਾਸਟਰ ਦਾ ਮੁੰਡਾ, ਪਰ ਮਾਸਟਰ ਮਹਿੰਦਰ ਦਾ ਮੁੰਡਾ ਕਹਿੰਦੇ, ਪਰ ਫਿਰ ਮੁੱਖ ਮੰਤਰੀ ਹੋਵੇ ਤੇ ਮਾਸਟਰਾਂ ਦੇ ਨਾਲ ਅਜਿਹਾ ਵਤੀਰਾ ਹੋਵੇ, ਫਿਰ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਹੋ ਜਾਂਦੇ ਨੇ। ਆਖਰ ਕਦੋਂ ਤੱਕ ਵਿਦਿਆਰਥੀਆਂ ਦਾ ਭਵਿੱਖ ਚਾਨਣ ਕਰਨ ਵਾਲੇ ਅਧਿਆਪਕਾਂ ਦਾ ਭਵਿੱਖ ਹਨੇਰੇ ਦੇ ਵਿੱਚ? ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਵਿਜੇ ਸਿੰਗਲਾ ਦਾ ਇੱਕ ਮਾਨਸਾ ਦੇ ਵਿੱਚ ਸਰਕਾਰੀ ਸਕੂਲ ਦੇ ਅੰਦਰ ਪ੍ਰੋਗਰਾਮ ਉਲੀਕਿਆ ਗਿਆ ਸੀ। ਉਸ ਪ੍ਰੋਗਰਾਮ ਦੇ ਵਿੱਚ ਡਾਕਟਰ ਵਿਜੇ ਸਿੰਗਲਾ ਤਾਂ ਪਹੁੰਚੇ, ਸਿੱਖਿਆ ਕ੍ਰਾਂਤੀ ਦੇ ਲਈ ਭਾਸ਼ਣ ਦੇ ਰਹੇ ਸੀ, ਪਰ ਉਸੇ ਦੌਰਾਨ ਅਧਿਆਪਕ ਪਹੁੰਚ ਜਾਂਦੇ ਨੇ ਜਿਨ੍ਹਾਂ ਨੂੰ ਲਾਰੇ ਲੱਪੇ ਲਾਏ ਸੀ। ਤਾਂ ਬੀਤੇ ਕੱਲ ਵੀ ਕਹਿੰਦੇ ਅਸੀਂ MLA ਸਾਹਿਬ ਨੂੰ ਮਿਲੇ, ਪਰ ਕਹਿੰਦੇ ਸਾਡੀ ਕੋਈ ਗੱਲ ਨਹੀਂ ਸੁਣੀ। ਤਾਂ ਫਿਰ ਪ੍ਰੋਗਰਾਮ ਦੇ ਵਿੱਚ ਪਹੁੰਚ ਜਾਂਦੇ ਨੇ, ਜਦੋਂ ਭਾਸ਼ਣ ਦਿੰਦੇ ਨੇ MLA ਸਾਹਿਬ, ਤਾਂ ਉਧਰੋਂ ਇੱਕ ਨੌਜਵਾਨ ਅਧਿਆਪਕ ਖੜਾ ਹੋ ਕੇ ਸਵਾਲ ਕਰਨੇ ਸ਼ੁਰੂ ਕਰ ਦਿੰਦਾ। ਬਸ ਫੇਰ ਕੀ ਸੀ, ਇੰਨੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਉਸ ਨੌਜਵਾਨ ਨੂੰ ਇਸ ਤਰੀਕੇ ਦੇ ਨਾਲ ਖਿੱਚ ਧੂਹ ਕਰਕੇ ਲੈ ਕੇ ਜਾਂਦੇ ਨੇ ਜਿਸ ਤਰੀਕੇ ਦੇ ਨਾਲ ਕੋਈ ਵੱਡਾ ਗੈਂਗਸਟਰ ਫੜਿਆ ਹੋਵੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਖਿੱਚ ਧੂਹ ਕਿਸ ਤਰੀਕੇ ਨਾਲ ਨੌਜਵਾਨ ਦਾ ਮੂੰਹ ਤੱਕ ਬੰਦ ਕੀਤਾ ਜਾ ਰਿਹਾ। ਤਾਂ ਇਹ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਇਹ ਆਵਾਜ਼ ਦਬਣ ਵਾਲੀ ਨਹੀਂ, ਨੌਜਵਾਨ ਕਹਿ ਰਿਹਾ। ਤਾਂ ਆਖਰ ਕੀ ਪੂਰਾ ਮਾਜਰਾ ਸੀ ਨੌਜਵਾਨ ਦੀ?
ਮੈਂ ਅਜੀਤ ਮਾਨਸਾ, 994 ਜਥੇਬੰਦੀ ਮਾਨਸਾ ਦਾ ਪ੍ਰਧਾਨ ਬੋਲਦਾ। ਜਦੋਂ ਆਪਣੇ ਮਾਨਸਾ ਦੇ ਵਿਜੇ ਸਿੰਗਲਾ ਸਾਹਿਬ ਨੂੰ ਅਸੀਂ ਕੱਲ ਮਿਲਿਆ ਸੀਗਾ, ਤਾਂ ਉਹਨਾਂ ਨੇ ਇਹ ਗੱਲ ਕਹੀ ਸੀ, ਕੋਈ ਗੱਲ ਨਹੀਂ ਬੇਟਾ, ਤੁਹਾਡੀ ਅਸੀਂ ਗੱਲ ਪਹੁੰਚਾਵਾਂਗੇ। ਉਹ ਇੰਨੇ ਕੁ ਬਿਜੀ ਸੀ ਕੱਲ ਆਪਦੇ ਦਫ਼ਤਰ ਦੇ ਵਿੱਚ, ਸਾਡੀ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ।
ਅਸੀਂ ਜਦੋਂ ਅੱਜ ਸਰਕਾਰੀ ਸੈਕੰਡਰੀ ਸਕੂਲ ਦਲੇਰ ਸਿੰਘ ਵਾਲਾ ਦੇ ਵਿੱਚ ਇਹ ਪਤਾ ਲੱਗਿਆ ਵੀ ਉਹ ਅੱਜ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਦਲੇਰ ਸਿੰਘ ਵਾਲੇ ਸਕੂਲ ਦੇ ਵਿੱਚ ਆ ਰਹੇ ਨੇ, ਸਾਨੂੰ ਸਵੇਰੇ 7:30 ਤੋਂ 8 ਵਜੇ ਦੇ ਕਰੀਬ ਪਤਾ ਲੱਗਿਆ ਤੇ ਤਾਂ ਕਰਕੇ ਅਸੀਂ ਜਿੰਨੇ ਵੀ ਸਾਥੀ ਹੋਏ ਉੱਥੇ ਪਹੁੰਚੇ। ਤੇ ਉੱਥੇ ਜਾ ਕੇ ਜਦੋਂ ਉਹ ਆਪਣੇ ਝੂਠ ਦੀਆਂ ਪੰਡਾਂ ਸੁਣਾਉਣ ਲੱਗੇ, ਜਦੋਂ ਉਹਨਾਂ ਇਹ ਗੱਲ ਕਹਿਣ ਲੱਗੇ ਵੀ ਅਸੀਂ 20,000 ਟੀਚਰ ਜਿਹੜੇ ਉਹ ਭਰਤੀ ਕਰ ਲਏ, ਅਸੀਂ ਉਹਨਾਂ ਨੂੰ ਇਹ ਗੱਲ ਪੁੱਛਣਾ ਚਾਹੁੰਦੇ ਸੀਗੇ ਵੀ ਤੁਸੀਂ ਜਿਹੜੇ 20,000 ਟੀਚਰ ਨੇ ਉਹ ਕਿਹੜੇ ਭਰਤੀ ਕਰੇ ਨੇ? ਤਾਂ ਉੱਥੋਂ ਦੇ ਜਿਹੜੇ ਪੁਲਿਸ ਪ੍ਰਸ਼ਾਸਨ ਨੇ ਮੇਰੇ ਨਾਲ ਖਿੱਚ ਧੂਹ ਕਰੀ, ਮੇਰਾ ਮੂੰਹ ਬੰਦ ਕੀਤਾ। ਤਾਂ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ, ਜਦੋਂ ਸਾਨੂੰ ਖਿੱਚ ਧੂਹ ਕਰ ਲਿਆ ਤਾਂ ਜਦੋਂ ਗੱਡੀ ਦੇ ਵਿੱਚ ਬਾਹਰੇ ਬਿਠਾ ਲਿਆ, ਗੱਡੀ ਦੇ ਵਿੱਚ ਬਿਠਾ ਕੇ ਸਾਨੂੰ ਕਤੀੜ ਤੱਕ ਸ਼ਬਦ ਵਰਤਿਆ ਗਿਆ, ਕਹਿੰਦਾ ਤੁਸੀਂ ਦੋ ਸ਼ਬਦ ਪੜ੍ਹ ਕੇ ਤੁਸੀਂ ਐਂ ਕਰਦੇ ਹੋ। ਉੱਥੋਂ ਦਾ ਜਿਹੜਾ SHO ਸੀਗਾ, DSP ਸਾਹਿਬ ਸੀ, ਉਹ ਵੀ ਸਾਡੇ ਨਾਲ ਇਹੋ ਜਿਹਾ ਬਦਸਲੂਕ ਕੀਤਾ ਕਿ ਅਸੀਂ ਉਹ ਦੱਸ ਵੀ ਨਹੀਂ ਸਕਦੇ ਵੀ ਸਾਡੇ ਟੀਚਰਾਂ ਨਾਲ ਇਹੋ ਜਿਹਾ ਸਲੂਕ ਕੀਤਾ ਜਾਂਦਾ। ਤੇ ਇਹ ਤੋਂ ਬਾਅਦ ਵਿੱਚ ਗੱਡੀ ਦੇ ਵਿੱਚ ਬਿਠਾ ਕੇ ਮੇਰੇ ASI ਸਾਹਿਬ ਨੇ ਮੂੰਹ ਤੇ ਚਾਪੜੇ ਤੱਕ ਮਾਰੇ ਗਏ। ਇਹ ਤੋਂ ਬਾਅਦ ਚ ਮੈਨੂੰ ਨਰਿੰਦਰਪੁਰਾ ਥਾਣੇ ਦੇ ਵਿੱਚ ਲਿਜਾਇਆ ਗਿਆ ਤੇ ਉੱਥੇ DTF ਜਥੇਬੰਦੀ ਨੇ ਸਾਨੂੰ ਛੁਡਾਇਆ। ਅਸੀਂ ਜਿਹੜੇ ਨਾਲ ਤੁਸੀਂ ਵੀਡੀਓ ਦੇਖ ਸਕਦੇ ਹੋ, ਅਸੀਂ ਲੋਕਾਂ ਤੱਕ ਇਹ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ ਵੀ ਜਿਹੜੇ ਇਹ ਝੂਠ ਦੀਆਂ ਪੰਡਾਂ, ਜਿਹੜੇ ਕਹਿੰਦੇ ਨੇ ਅਸੀਂ ਸਰਕਾਰੀ ਸਕੂਲਾਂ ਵਾਸਤੇ ਆਹ ਕਰ ਰਹੇ ਹਾਂ, ਆਹ ਕਰ ਰਹੇ ਹਾਂ, ਤੁਸੀਂ ਇਹ ਦੇਖ ਸਕਦੇ ਹੋ, ਨਾਲ ਵੀਡੀਓ ਚੱਲ ਰਹੀ ਹੈ ਵੀ ਇਹ ਟੀਚਰਾਂ ਨਾਲ ਇਹ ਸਲੂਕ ਕਰ ਰਹੇ ਨੇ। ਜੇ ਸਕੂਲ ਦੇ ਵਿੱਚ ਟੀਚਰ ਨਾ ਹੋਣਗੇ ਤਾਂ ਜਵਾਕ ਕਿੱਥੋਂ ਹੋਣਗੇ? ਜੇ ਜਵਾਕ ਨਾ ਹੋਣਗੇ ਫਿਰ ਟੀਚਰਾਂ ਦਾ ਵੀ ਕੀ ਫਾਇਦਾ? ਇਹ ਸਿੱਖਿਆ ਕ੍ਰਾਂਤੀ ਇੱਕ ਨਾਂ ਦੀ ਆ, ਸੋਸ਼ਲ ਮੀਡੀਆ ਦੀ ਆ। ਅਸੀਂ ਤੁਹਾਨੂੰ ਆਮ ਆਦਮੀ ਪਾਰਟੀ ਨੂੰ ਇਹ ਗੱਲ ਦੱਸਣਾ ਚਾਹੁੰਦੇ ਆ, ਜਿਹੜੇ ਤੁਸੀਂ ਝੂਠ ਦੇ ਕੱਪੜੇ ਪਾਏ ਹੋਏ ਨੇ, ਅਸੀਂ ਉਹ ਤੁਹਾਡੇ ਕੱਪੜੇ ਲੋਕਾਂ ਸਾਹਮਣੇ ਪਾੜਾਂਗੇ ਜੇ ਤੁਸੀਂ ਸਾਡੀਆਂ ਮੰਗਾਂ ਨਾ ਮੰਨੀਆਂ। ਧੰਨਵਾਦ ਜੀ।
ਜਾਣਕਾਰੀ ਸਾਂਝੀ ਕੀਤੀ ਗਈ ਆ। ਵਿਦਿਆਰਥੀਆਂ ਦਾ ਭਵਿੱਖ ਚਾਨਣ, ਭਵਿੱਖ ਦੇ ਵਿੱਚ ਚਾਨਣ ਕਰਨ ਵਾਲੇ ਅਧਿਆਪਕ, ਤਾਂ ਜਦੋਂ ਉਹਨਾਂ ਦਾ ਹੀ ਭਵਿੱਖ ਹਨੇਰੇ ਦੇ ਵਿੱਚ ਹੋ ਜਾਵੇ, ਫਿਰ ਜ਼ਰੂਰ ਕਿਤੇ ਨਾ ਕਿਤੇ ਆਪ ਸਰਕਾਰ ਦੇ ਉੱਤੇ ਹੁਣ ਵੱਡੇ ਸਵਾਲ ਖੜੇ ਹੋਣੇ ਲਾਜ਼ਮੀ ਨੇ। ਹਾਲਾਂਕਿ ਦੂਜੀਆਂ ਸਰਕਾਰਾਂ ਦੇ ਸਮੇਂ ਵੀ ਅਧਿਆਪਕ ਸੜਕਾਂ ਦੇ ਉੱਤੇ ਸੀ, ਬੇਰੁਜ਼ਗਾਰ, ਟੈਟ ਪਾਸ, ETT, BEd ਵਾਲੇ ਅਧਿਆਪਕ ਸਾਰੇ ਜਿਹੜੇ ਧਰਨੇ ਲਾਉਂਦੇ ਸੀ। ਕਾਂਗਰਸ ਦੇ ਸਮੇਂ ਦੇ ਵਿੱਚ ਪਟਿਆਲਾ ਧਰਨਿਆਂ ਦਾ ਗੜ੍ਹ ਬਣ ਚੁੱਕਿਆ ਸੀ, ਤਾਂ ਅਧਿਆਪਕਾਂ ਦੇ ਉੱਤੇ ਡਾਂਗਾਂ ਵਰ੍ਹਾਈਆਂ ਜਾਂਦੀਆਂ ਸੀ। ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਸੀ ਪੰਜਾਬ ਦੇ ਕਾਂਗਰਸ ਦੀ ਸਰਕਾਰ ਦੇ ਸਮੇਂ, ਤਾਂ ਉਦੋਂ ਕਹਿੰਦੇ ਸੀ ਕਿ ਅਸੀਂ ਨਸ਼ੇ ਦਾ ਲੱਕ ਤੋੜਨਾ, ਤਾਂ ਨਸ਼ੇ ਦਾ ਲੱਕ ਨਹੀਂ ਸੀ ਟੁੱਟਿਆ, ਪਰ ਅਧਿਆਪਕਾਂ ਦੇ ਲੱਕ ਜ਼ਰੂਰ ਤੋੜੇ ਸੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਖਾਕੀ ਵਾਲਿਆਂ ਨੇ। ਤਾਂ ਹੁਣ ਵੀ ਅਜਿਹੀਆਂ ਹੀ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਨੇ। ਕੀ ਬਦਲਿਆ? ਸਿੱਧੂ ਮੂਸੇਵਾਲੇ ਦਾ ਇੱਕ ਗਾਣਾ ਆਇਆ ਸੀ, ਕਹਿੰਦੇ ਉਹੀ ਸਰਕਾਰਾਂ, ਬਸ ਲੋਗੋ ਹੋਇਆ ਚੇਂਜ। ਤਾਂ ਕੀ ਹੁਣ ਲੋਕ ਇਹ ਸੋਚਣ ਨੂੰ ਮਜਬੂਰ ਹੋਣਗੇ ਕਿ ਵਾਕਈ ਸਰਕਾਰਾਂ ਉਹੀ ਨੇ, ਵਤੀਰੇ ਉਹੀ ਨੇ? ਤਾਂ ਅਧਿਆਪਕਾਂ ਨੇ ਜਿਹੜਾ ਪ੍ਰਦਰਸ਼ਨ ਕੀਤਾ ਸੀ, ਅਧਿਆਪਕਾਂ ਨੇ ਜਿਹੜੇ ਸਵਾਲ ਕੀਤੇ ਸੀ ਤਾਂ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਮੂੰਹ ਤੱਕ ਬੰਦ ਕੀਤਾ ਨੌਜਵਾਨ ਦਾ, ਤਾਂ ਫਿਰ ਸਵਾਲ ਜ਼ਰੂਰ ਖੜੇ ਹੋਣੇ ਲਾਜ਼ਮੀ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਇੱਕ ਪਾਸੇ ਤਾਂ ਮਾਸਟਰ ਦੇ ਮੁੰਡੇ ਨੇ, ਸਭ ਨੂੰ ਪਤਾ, ਖੁਦ ਭਾਸ਼ਣ ਦੇ ਵਿੱਚ ਹਰੇਕ ਸਪੀਚ ਦੇ ਵਿੱਚ ਕਹਿੰਦੇ ਨੇ ਕਿ ਮੈਂ ਮਾਸਟਰ ਦਾ ਮੁੰਡਾ, ਪਰ ਮਾਸਟਰ ਮਹਿੰਦਰ ਦਾ ਮੁੰਡਾ ਕਹਿੰਦੇ, ਪਰ ਫਿਰ ਮੁੱਖ ਮੰਤਰੀ ਹੋਵੇ ਤੇ ਮਾਸਟਰਾਂ ਦੇ ਨਾਲ ਅਜਿਹਾ ਵਤੀਰਾ ਹੋਵੇ।